ਸਤਿ ਸ਼੍ਰੀ ਅਕਾਲ ਜੀ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਖਨੌਰੀ ਬਾਰਡਰ ਤੋਂ। ਇਹ ਤਸਵੀਰਾਂ ਨੇ, ਦੇਖੋ ਤੇਜ਼ ਬਾਰਿਸ਼ ਦੇ ਬਾਵਜੂਦ, ਹੱਡ ਚੀਰਵੀਂ ਠੰਡ ਦੇ ਬਾਵਜੂਦ ਕਿਸਾਨ ਜਿਹੜੇ ਨੇ ਉਹ ਮੋਰਚਿਆਂ 'ਚ ਡਟੇ ਹੋਏ ਨੇ। ਤਾਂ ਤਸਵੀਰ ਦੇਖੋ, ਦੇਖੋ ਕਿੰਨਾ ਬੁਰਾ ਹਾਲ ਹੈ। ਜਿਹੜਾ ਤਮਾਮ ਬਾਲਣ ਹੈ ਜਿਹੜਾ ਉਹ ਭਿੱਜ ਗਿਆ, ਗੱਦੇ ਜਿਹੜੇ ਨੇ ਉਹ ਭਿੱਜ ਚੁੱਕੇ ਨੇ, ਪਰ ਉਸ ਦੇ ਬਾਵਜੂਦ ਵੀ ਜਿਹੜੇ ਕਿਸਾਨ ਨੇ ਉਹ ਜਿਉਂ ਦੀ ਤਿਉਂ ਡਟੇ ਹੋਏ ਨੇ। ਤਾਂ ਦੇਖੋ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹਨਾਂ ਹਾਲਾਤਾਂ ਦੇ ਵਿੱਚ ਦੇਖੋ ਕਿਵੇਂ ਬਜ਼ੁਰਗ, ਦੇਖੋ ਬਜ਼ੁਰਗਾਂ ਦਾ ਹੌਸਲਾ ਤੇ ਬਜ਼ੁਰਗਾਂ ਦਾ ਸਿਦਕ ਦੇਖੋ ਤੁਸੀਂ। ਟਰਾਲੀਆਂ ਦੇ ਵਿੱਚ ਇੰਨੀ ਠੰਡ, ਇੰਨੀ ਬਾਰਿਸ਼ ਦੇ ਵਿੱਚ ਰਹਿਣਾ ਬਹੁਤ ਮੁਸ਼ਕਿਲ ਹੈ, ਪਰ ਇਹ ਤਸਵੀਰ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰਦੀ ਹੈ। ਇਹ ਤਸਵੀਰਾਂ ਖਨੌਰੀ ਬਾਰਡਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਜਿਹੜੇ ਕਿਸਾਨ ਜਿਹੜੇ ਨੇ ਉਹ ਡਟੇ ਹੋਏ ਨੇ। ਤਾਂ ਤਸਵੀਰ ਦੇਖੋ, ਇਹ ਬਜ਼ੁਰਗ ਇਹ ਬਜ਼ੁਰਗ ਦੇਖੋ, ਦੇਖੋ ਇਹ ਤਸਵੀਰ ਦੇਖੋ ਕਿੰਨਾ ਮੁਸ਼ਕਿਲ ਹੈ ਮੀਂਹ ਦੇ ਵਿੱਚ ਮੈਨੇਜ ਕਰਨਾ, ਇੰਨੀ ਠੰਡ, ਉਸ ਦੇ ਬਾਵਜੂਦ ਵੀ ਦੇਖੋ ਹਾਲਾਤ ਕਿਸ ਤਰ੍ਹਾਂ ਦੇ ਬਣੇ ਹੋਏ ਨੇ।
ਲੰਘਣ ਦੇ ਵਿੱਚ ਮੁਸ਼ਕਲ ਆ ਰਹੀ ਆ। ਦੁਬਾਰਾ
ਤਾਂ ਇਹ ਤਸਵੀਰ ਦੇਖੋ,
ਕਿ ਆਲਟੋ ਗੱਡੀ C H zero three P zero ਤਿੰਨ ਸੌ ਵੀਹ ਨੰਬਰ ਗੱਡੀ ਆ, ਪਿੰਡ ਦਾਤਾ ਸਿੰਘ ਵਾਲੇ ਲੰਗਰ ਦੇ ਕੋਲੇ ਖੜੀ ਆ। ਸੋ ਭਾਈ ਗੱਡੀ ਰਸਤੇ
ਤਾਂ ਤਸਵੀਰਾਂ ਖਨੌਰੀ ਬਾਰਡਰ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵੱਡੀ ਤਾਦਾਦ ਦੇ ਵਿੱਚ ਕਿਸਾਨ ਮੌਜੂਦ ਨੇ। ਦੇਖੋ ਹੌਸਲਾ ਦੇਖੋ ਤੁਸੀਂ ਇਹ ਬਜ਼ੁਰਗ ਦਾ। ਦੇਖੋ ਕਿਸ ਤਰ੍ਹਾਂ ਸਾਰਾ ਜਿਹੜਾ ਬਾਲਣ ਆ ਉਹ ਖਰਾਬ ਹੈ, ਉਹ ਭਿੱਜ ਗਿਆ।
ਇਹ ਪਤਾ ਕੀ ਆ, ਪਾਣੀ ਭਾਂਡਿਆਂ ਭਾਂਡਿਆਂ ਨੂੰ ਰੱਖਿਆ ਹੋਇਆ ਇਹ।
ਬਹੁਤ ਮੁਸ਼ਕਿਲ ਹੁੰਦਾ, ਇੰਨਾ ਆਸਾਨ ਨਹੀਂ ਹੁੰਦਾ ਹੈਗਾ, ਪਰ ਉਸ ਦੇ ਬਾਵਜੂਦ ਵੀ ਦੇਖੋ ਹੌਸਲਾ ਪੂਰਾ ਬੁਲੰਦ ਹੈ। ਬੁਲੰਦ ਹੌਸਲੇ ਦੇ ਨਾਲ ਜਿਹੜੇ ਕਿਸਾਨ ਨੇ ਉਹ ਡਟੇ ਹੋਏ ਨੇ। ਤਸਵੀਰ ਦੇਖੋ, ਦੇਖੋ ਆਹ ਚੀਜ਼ ਦੇਖੋ ਤੁਸੀਂ, ਹਰ ਇੱਕ ਚੀਜ਼ ਜਿਹੜੀ ਆ ਬਾਰਿਸ਼ ਨੇ ਜਿਹੜਾ ਪ੍ਰਭਾਵਿਤ ਜ਼ਰੂਰ ਕੀਤਾ, ਪਰ ਜਿਹੜੇ ਹੌਸਲੇ ਬੁਲੰਦ ਨੇ ਉਹਨਾਂ ਦੀ ਜਿਹੜੀ ਆ ਦਾਦ ਦੇਣੀ ਬਣਦੀ ਹੈ ਕਿ ਜਿਸ ਤਰ੍ਹਾਂ ਦਾ ਹੌਸਲਾ ਆ। ਦੇਖੋ ਮੀਂਹ ਪੈ ਰਿਹਾ, ਉਸ ਦੇ ਬਾਵਜੂਦ ਵੀ ਕਿਸਾਨ ਜਿਹੜੇ ਨੇ ਉਹ ਮੋਰਚੇ ਦੇ ਵਿੱਚ ਡਟੇ ਹੋਏ ਨੇ। ਤਸਵੀਰ ਦੇਖੋ,
ਚਾਹ ਪੀ ਲਓ।